ਹੁਣ ਤੱਕ ਪਾਣੀ ਆ ਜਾਂਦਾ, ਰਾਤੀ ਉਹਨਾਂ ਨੂੰ ਨਾ ਜਾਣਾ ਪੈਂਦਾ ਖੁਦ ਲੈਣ ਵਾਸਤੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿਹਦੀ ਜਿਹਦੀ ਹੈਗੀ ਉਹਨੂੰ ਤੇ ਖੜੋਣਾ ਹੀ ਪੈਣਾ ਨਾ।
ਉਹ ਸਿਮਰ ਵੇਲਾ।
ਆਪਣਾ ਨਾਮ ਦੱਸ ਕੇ ਤੇ ਕੀ
ਹਾਂਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਦਾਦਾ ਪਰਸ਼ੁਰਾਮ ਜੀ। ਮੇਰਾ ਨਾਮ ਹੈ ਅੰਕਿਤ ਸ਼ਰਮਾ ਟਿੰਕੂ, ਪ੍ਰਦੇਸ਼ ਸਹਿ ਸੰਯੋਜਕ, ਮੈਂ ਭਾਜਪਾ ਐਨਜੀਓ ਸੈੱਲ ਦਾ ਹੈਗਾ। ਚਾਰ ਪੰਜ ਦਿਨ ਹੋ ਗਏ ਆ ਇਸ ਜਗ੍ਹਾ ਦੇ ਉੱਤੇ ਮੈਂ ਆਉਣਾ ਪਿਆ, ਮਕਬੂਲਪੁਰਾ ਦਸ ਨੰਬਰ ਗਲੀ ਹੈ। ਤੁਸੀਂ ਸਾਰੇ ਜਣੇ ਦੇਖ ਸਕਦੇ ਹੋ, ਤੁਸੀਂ ਭਾਜੀ ਆਏ ਵੀ ਜੇ ਇੱਥੇ ਆ ਕੇ ਤੁਸੀਂ ਦੇਖਿਆ ਕਿ ਪਾਣੀ ਦੀ ਕਿੰਨੀ ਕਿੱਲਤ ਹੈਗੀ ਹੈ। ਬਾਰ-ਬਾਰ ਲੋਕਾਂ ਨੂੰ ਇੱਥੇ ਆਪਣੇ ਇੱਕ ਮੌਲਿਕ ਅਧਿਕਾਰ ਨੇ ਕਿ ਸਿਰਫ ਪਾਣੀ, ਬਿਜਲੀ, ਦੋ ਚੀਜ਼ਾਂ ਜਿਹੜੀਆਂ ਨੇ ਉਹ ਚਾਹੀਦੀਆਂ ਹੁੰਦੀਆਂ। ਪਾਣੀ ਵਾਸਤੇ ਇਹਨਾਂ ਨੂੰ ਇੰਨੀ ਗਰਮੀ, ਜਦੋਂ ਤਰਤਾਲੀ ਚੁਤਾਲੀ ਡਿਗਰੀ ਟੈਂਪਰੇਚਰ ਹੈਗਾ, ਪੰਜਾਬ ਦੇ ਪੂਰੇ ਸਕੂਲ ਬੰਦ ਹੋ ਚੁੱਕੇ ਆ ਤੇ ਇੱਥੋਂ ਚਾਰ ਸੌ ਪੰਜ ਸੌ ਮੀਟਰ ਦੂਰ ਗੁਰਦੁਆਰੇ ਵਿੱਚੋਂ ਜਾ ਕੇ ਪਾਣੀ ਮੰਗਣਾ ਪੈਂਦਾ ਆ। ਉੱਥੋਂ ਜਾ ਕੇ ਪਾਣੀ ਭਰ ਕੇ ਲਿਆਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਪਏ ਆ। ਇਹਨਾਂ ਦੇ ਇੱਥੇ ਵਾਸਤੇ ਪਾਣੀ ਕੋਈ ਇੰਤਜ਼ਾਮ ਨਹੀਂ ਹੈਗਾ। ਜੇ ਸਰਕਾਰ ਨੂੰ ਕਿਹਾ, ਮੈਂ ਤਿੰਨ ਦਿਨ ਹੋ ਗਏ ਜੇਈ ਭੁੱਲਰ ਦੇ ਨਾਲ ਗੱਲ ਕਰ ਰਿਹਾ, ਐਸਈ ਸੰਦੀਪ ਉਹਨਾਂ ਨਾਲ ਗੱਲ ਕਰ ਰਿਹਾ, ਡੀਸੀ ਸਾਹਿਬ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ ਗਣੇਸ਼ ਜੀ ਜਿਹੜੇ ਸੈਂਟਰੀ ਦੇ ਇੰਚਾਰਜ ਹੈਗੇ ਇੱਧਰ ਦੇ ਹਲਕੇ ਦੇ ਜ਼ੋਨ ਸੱਤ ਦੇ, ਉਹਨਾਂ ਨਾਲ ਗੱਲ ਕੀਤੀ ਹੈ। ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਸਗੋਂ ਇਸ ਚੀਜ਼ ਨੂੰ ਭਾਜੀ ਇੱਕੋ ਗੱਲ ਕਹਿੰਦੇ, ਜੇਈ ਸਾਹਿਬ ਕਹਿੰਦੇ ਆ ਮੈਂ ਟੈਂਕਰ ਦੇ ਦੂੰਗਾ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ।
ਕਹਿੰਦੇ ਕੀ ਹੈ ਜਦੋਂ ਗੱਲ ਕਰਦੇ ਹੋ ਕੀ
ਇਹ ਟੈਂਕਰ ਖੜਿਆ, ਟੈਂਕਰ ਖੜੇ ਨੂੰ ਚਾਰ ਦਿਨ ਹੋ ਗਏ। ਚਾਰ ਦਿਨ ਪਹਿਲੇ ਭਰ ਕੇ ਆਇਆ ਸੀ ਪਾਣੀ, ਹੁਣ ਚਾਰ ਦਿਨਾਂ ਬਾਅਦ ਤੱਕ ਪਾਣੀ ਆਇਆ ਹੀ ਨਹੀਂ।
ਹੂੰ ਬਾਅਦ ਚ ਉਹਨਾਂ ਨੇ ਪੁੱਛਿਆ ਵੀ ਨਹੀਂ, ਚਾਰ ਦਿਨ ਹੋ ਗਏ ਤਾਂ।
ਰਾਤ ਵੇਲੇ ਕੁਛ ਨਹੀਂ ਪੁੱਛਿਆ ਜੀ। ਫੋਨ ਕਰਦੇ ਰਹੇ ਆ, ਗੱਲ ਕਰਦੇ ਰਹੇ ਆ, ਫੋਨ ਦਾ ਜਵਾਬ ਨਹੀਂ ਦਿੰਦੇ। ਜੇ ਤੁਸੀਂ ਕਹਿੰਦੇ ਹੋ ਤੁਹਾਡੇ ਸਾਹਮਣੇ ਮੈਂ ਲਾਈਵ ਕਾਲ ਕਰ ਸਕਦਾ ਭੁੱਲਰ ਜੀ ਨੂੰ, ਔਰ ਜੇ ਤੁਸੀਂ ਚਾਹੋ ਤੇ ਆਹ ਦੇਖੋ, ਆਹ ਡੀਸੀ ਸਾਹਿਬ ਨੂੰ ਅੰਮ੍ਰਿਤਸਰ ਹੈਲਪਲਾਈਨ ਦੇ ਉੱਤੇ ਮੈਂ ਮੈਸੇਜ ਵੀ ਡਾਲਿਆ।
ਹੂੰ ਹੂੰ
ਚਾਰ ਦਿਨ ਹੋ ਗਏ ਆ, ਕੋਈ ਰਿਪਲਾਈ ਨਹੀਂ ਹੈ। ਸਰਕਾਰ ਸੁੱਤੀ ਪਈ ਹੈ, ਕਿਸੇ ਦਾ ਕੋਈ ਹੱਲ ਨਹੀਂ ਕਰ।
ਕਾਰਨ ਕੀ ਸਮਝਦੇ, ਪਾਣੀ ਕੀ ਆਦੀ ਗੱਲੋਂ ਨਹੀਂ ਆ ਰਿਹਾ, ਕੀ ਮਤਲਬ?
ਭਾਜੀ ਦੇਖੋ, ਇੱਕ ਸਮੱਸਿਆ ਇਹ ਆਈ ਸੀ ਕਿ ਜਿਹੜੀ ਦਸ ਨੰਬਰ ਗਲੀ ਹੈ ਨਾ, ਇਹਦੇ ਉਧਰੋਂ ਦੀ ਜਦੋਂ ਇਹਨਾਂ ਨੇ ਨਵਾਂ ਠੇਕਾ ਕੱਢਿਆ ਤੇ ਜਦੋਂ ਨਵੀਆਂ ਪਾਈਪਾਂ ਪਈਆਂ, ਪਾਈਪਾਂ ਦੀ ਹਾਈਟ ਕਰਦੀ ਗਈ ਉੱਚੀ।
ਹੂੰ ਹੂੰ
ਜਦੋਂ ਉੱਚੀ ਕਰਤੀ ਤੇ ਉਸ ਤੋਂ ਬਾਅਦ ਪਾਣੀ ਦਾ ਪ੍ਰੈਸ਼ਰ ਨਹੀਂ ਬਣਿਆ। ਫਿਰ ਮੋਟਰਾਂ ਖਰਾਬ ਹੋਈਆਂ, ਜਿਹੜੇ ਇਹਨਾਂ ਦੇ ਟਿਊਬਵੈੱਲਾਂ ਦੀਆਂ ਮੋਟਰਾਂ ਨੇ, ਉਹ ਮੋਟਰਾਂ ਖਰਾਬ ਰਹੀਆਂ। ਮੋਟਰਾਂ ਦਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ। ਫੋਨ ਕਰ ਕਰਕੇ, ਗੱਲਾਂ ਕਰ ਕਰਕੇ ਮੋਟਰਾਂ ਠੀਕ ਕਰਾਈਆਂ। ਇਸ ਤੋਂ ਪਹਿਲੇ ਪੰਦਰਾਂ ਦਿਨ ਪਹਿਲੇ ਤੱਕ ਅੱਠ, ਨੌਂ ਤੇ ਗਿਆਰਾਂ ਨੰਬਰ ਗਲੀ 'ਚ ਵੀ ਪਾਣੀ ਨਹੀਂ ਆਉਂਦਾ। ਲੜ ਲੜ ਕੇ ਆਪਣੇ ਅਧਿਕਾਰ ਲੈਣੇ ਪੈਂਦੇ ਆ ਜੀ ਇਹਨਾਂ ਲੋਕਾਂ ਕੋਲੋਂ। ਇਹ ਕਰਦੇ ਕੀ ਪਏ ਆ, ਮੈਨੂੰ ਤੇ ਸਮਝ ਨਹੀਂ ਆਉਂਦੀ।
ਹੂੰ ਹੁਣ ਇਲੈਕਸ਼ਨ ਹੈ ਜੀ, ਅਹ ਕਿਸੇ ਲੀਡਰ ਨਾਲ ਨਹੀਂ ਗੱਲਬਾਤ ਹੋਈ ਵੀ ਕੀ ਗੱਲ ਹੈ?
ਭਾਜੀ ਗਲੀ ਵਾਲਿਆਂ ਦੇ ਕੋਲ ਗਲੀ ਵਾਲਿਆਂ ਦੇ ਕੋਲ ਮਾਨਨੀय ਈਸਟ ਹਲਕੇ ਦੇ ਜੀਵਨਜੋਤ ਕੌਰ ਜੀ ਆਏ ਸੀ, ਜਿਹੜੇ ਐਮਐਲਏ ਨੇ, ਜਿਹੜੇ ਚਲੋ ਧੋਖੇ ਦੇ ਨਾਲ ਬਣ ਗਏ ਲੇਕਿਨ ਬਣਨੇ ਨਹੀਂ ਸੀ ਚਾਹੀਦੇ, ਉਹ ਆਏ।
ਮੌਜੂਦਾ ਕੋਈ ਲੀਡਰ ਹੋਵੇ।
ਮੇਰੇ ਹਿਸਾਬ ਨਾਲ ਤਕੜੀ ਵਾਲੇ ਵੀ ਆਏ, ਫਿਰ ਉਸ ਤੋਂ ਬਾਅਦ ਇਹ ਕਾਂਗਰਸ ਵਾਲੇ ਵੀ ਆਏ ਤੇ ਮੈਂ ਹੀ ਪਹੁੰਚਿਆ ਤੇ ਇੱਥੇ ਆਏ ਆ ਤੇ ਸਾਨੂੰ ਸਮੱਸਿਆ ਪਤਾ ਲੱਗੀ ਹੈ ਤੇ ਅਸੀਂ ਗੱਲ ਕਰਦੇ ਪਏ ਆ। ਇਹਨਾਂ ਨੇ ਹੱਲੇ ਤੱਕ ਕਿਸੇ ਨੇ ਵੀ ਕੋਈ ਰਿਸਪੌਂਡ ਹੀ ਨਹੀਂ ਕੀਤਾ। ਭਾਜੀ, ਇੱਕ ਐਮਐਲਏ ਦਾ, ਇੱਕ ਲੋਕਾਂ ਦੀ ਇੱਥੇ ਰਹਿੰਦਿਆਂ ਦੀ, ਇਹ ਕਿਆ ਇਹ ਇਨਸਾਨ ਨਹੀਂ ਹੈਗੇ? ਮੈਨੂੰ ਇੱਕ ਗੱਲ ਦੱਸੋ, ਇੱਕ ਅਸੀਂ ਪਸ਼ੂ ਹੁੰਦਾ, ਘਰ ਦੇ ਵਿੱਚ ਮੱਝ ਵੀ ਰੱਖ ਲਈਏ, ਬੱਕਰੀ ਵੀ ਰੱਖ ਲਈਏ, ਕੁੱਤਾ ਵੀ ਰੱਖ ਲਈਏ ਨਾ, ਤੇ ਉਹਨੂੰ ਵੀ ਪਾਣੀ ਦੇਈਦਾ। ਇਹ ਤੇ ਇਨਸਾਨ ਨੇ, ਚੰਗੇ ਭਲੇ ਇਨਸਾਨ ਨੇ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਪਾਣੀ ਨਹੀਂ ਦਿੰਦੇ ਪਏ। ਇੱਥੇ ਬੁਰਾ ਹਾਲਾਤ ਕੀਤੇ ਪਏ ਆ।
ਪਰ ਉਲਟ ਸਰਕਾਰ ਤਾਂ ਕਹਿੰਦੀ ਆਪਾਂ ਕੰਮ ਹੀ ਇੰਨੇ ਕੁ ਜ਼ਿਆਦਾ ਕਰਤੇ, ਕੋਈ ਲੋਕਾਂ ਦੀ ਕੰਪਲੇਂਟ ਹੀ ਨਹੀਂ।
ਇੰਨੇ ਜ਼ਿਆਦਾ ਕੰਮ ਕਰਦੇ ਭਾਜੀ, ਤਾਂਹੀਓ ਲੋਕ ਆਪਣੀ ਕਿਸਮਤ ਅੰਦਰ ਰੋਣ ਪਿੱਟਣ ਦੇ ਇਹਨਾਂ ਨੂੰ ਜਿਤਾ ਕੇ।
ਹੂੰ
ਤੁਸੀਂ ਹਾਲਾਤ ਤੇ ਵੇਖੋ ਨਾ ਇੱਥੇ ਕੀ ਹੈਗੇ ਆ। ਇਸੇ ਆ ਬਿਲਕੁਲ ਬਾਹਰ ਗਲੀ ਦੇ ਨਿਕਲ ਜਾਓ, ਨਵੀਂ ਕੰਧ ਖੜੀ ਹੋਈ ਆ ਸੋਲਾਂ ਫੁੱਟ ਉੱਚੀ। ਸੋਲਾਂ ਫੁੱਟ ਕੰਧ ਦੇ ਉਧਰਲੇ ਬੰਨੇ ਅਮੀਰਾਂ ਦਾ ਮਹੱਲਾ ਵਸਾਇਆ ਗਿਆ। ਜਿਹੜਾ ਅਮੀਰਾਂ ਦੇ ਮਹੱਲੇ ਦੇ ਵਿੱਚ ਜਿਹੜਾ ਟਿਊਬਵੈੱਲ ਇੱਧਰ ਦੇ ਵਾਸਤੇ ਪਾਣੀ ਆਉਂਦਾ ਸੀ, ਉਹਦਾ ਕਨੈਕਸ਼ਨ ਬਾਹਰੋਂ ਕੱਟ ਦਿੱਤਾ ਗਿਆ। ਇਹਨੂੰ ਪਾਣੀ ਵੇ ਵੱਲੇ ਦੇ ਲਾਗੋਂ ਆਉਂਦਾ, ਇੱਧਰ ਲਾਗੇ ਆ ਟਿਊਬਵੈੱਲ, ਬੱਲੇ ਮੰਡੀ ਦੇ ਲਾਗੋਂ ਆਉਂਦਾ ਜੀ ਇੱਥੋਂ ਪਾਣੀ। ਹੁਣ ਤੁਸੀਂ ਦੱਸੋ ਰੇਂਜ ਘੱਟ ਆ?
ਹੂੰ
ਕਿੰਨੀ ਦੂਰੋਂ ਪਾਣੀ ਆ ਰਿਹਾ, ਜਦ ਕਿ ਇੱਥੋਂ ਲਾਗੋਂ ਪਾਣੀ ਦਾ ਇੰਤਜ਼ਾਮ ਹੋ ਸਕਦਾ, ਇਹਨਾਂ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ ਜੀ।
ਹੁਣ ਨੈਕਸਟ ਸਟੈਪ ਕੀ ਹੈ ਜੀ?
ਲੋਕਾਂ
ਹੁਣ ਮੌਕੇ ਤੇ ਇਲੈਕਸ਼ਨ ਵੀ ਹੈ।
ਭਾਜੀ ਦੇਖੋ, ਸਿੱਧੀ ਗੱਲ ਹੈ ਜੀ, ਜੇ ਤੇ ਕੱਲ੍ਹ ਤੱਕ ਸਰਕਾਰ ਉੱਠਦੀ ਹੈ ਵੈਲ ਐਂਡ ਗੁੱਡ, ਨਹੀਂ ਉੱਠਦੀ ਤੇ ਫਿਰ ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਧਰਨਾ ਲਾਵਾਂਗੇ ਜੀ। ਕਾਰਪੋਰੇਸ਼ਨ ਕਮਿਸ਼ਨਰ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ ਜਦੋਂ ਤੱਕ ਸਾਡੀ ਸਮੱਸਿਆ ਦਾ ਹੱਲ ਨਹੀਂ ਕਰੇਗਾ।
ਲੋਕਾਂ ਨੇ ਨਵੀਂ ਸਰਕਾਰ ਚੁਣੀ, ਨਵਾਂ ਬਦਲਾਅ ਹੋਵੇਗਾ, ਤੁਹਾਨੂੰ ਕੀ ਲੱਗਦਾ ਹੈ?
<laughs> ਭਾਜੀ ਸਿਮਰ ਭਾਜੀ, ਇਹ ਤੇ ਮਜ਼ਾਕ ਵਾਲੀ ਗੱਲ ਹੈ। ਜਿਹੜੀ ਨਵੀਂ ਸਰਕਾਰ ਚੁਣੀ ਹੈ, ਲੋਕਾਂ ਦੇ ਘਰਾਂ 'ਚ ਬਿਜਲੀ ਨਹੀਂ ਆਉਂਦੀ, ਸੈਨੀਟਰੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਔਰ ਮੈਂ ਹੁਣ ਕੀ ਕਵਾਂ ਜੀ, ਰੋਣ ਵਾਲੇ ਹਾਲਾਤ ਨੇ। ਲੋਕੀ ਰਾਤੀ ਵੀ ਉੱਠ ਕੇ ਮੇਰੇ ਹਿਸਾਬ ਨਾਲ ਪਤਾ ਨਹੀਂ ਇਹ ਕਿੰਨੇ ਕੁ ਅਜੀਬ ਲੋਕ ਨੇ ਕਿ ਇਹਨਾਂ ਨੂੰ ਰਾਤ ਇਸ ਚੀਜ਼ ਦੀ ਸ਼ਰਮ ਨਹੀਂ ਆਉਂਦੀ ਕਿ ਇੰਨੇ ਲੋਕ ਪਾਣੀ ਕਰਕੇ ਇੱਥੇ ਪਰੇਸ਼ਾਨ ਹੈਗੇ ਆ, ਲੇਕਿਨ ਕੋਈ ਆ ਕੇ ਦੇਖਣਾ ਹੀ ਨਹੀਂ ਚਾਹੁੰਦਾ ਕਿ ਪਾਣੀ ਦੀ ਇੰਨੀ ਸਮੱਸਿਆ।
ਪੰਜਾਬ ਦੇ ਸੀਐਮ ਨੇ ਹੁਣ ਨਾਰਾ ਦਿੱਤਾ ਵੀ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਤੁਹਾਨੂੰ ਲੱਗਦਾ ਜਿੱਤ ਪਾਉਣਗੇ?
ਭਾਜੀ ਜੇ ਤੇ ਤੇਰਾਂ ਜ਼ੀਰੋ ਨਾਲ ਪੰਜਾਬੀ ਹੱਲੇ ਵੀ ਉਹਨਾਂ ਨੂੰ ਜਿਤਾਉਂਦੇ ਆ ਨਾ, ਤੇ ਫਿਰ ਜਿਹੜੇ ਲਾਅ ਐਂਡ ਆਰਡਰ ਦੇ ਹਾਲਾਤ ਖਰਾਬ ਹੋਏ ਆ, ਜਿਹੜਾ ਸਾਰੇ ਪੰਜਾਬ ਦੇ ਕਰਜ਼ਿਆਂ ਦੇ ਹਾਲਾਤ ਖਰਾਬ ਹੋਏ ਆ, ਉਸ ਤੋਂ ਬਾਅਦ ਤੇ ਫਿਰ ਘਰੋਂ ਨਿਕਲਣ ਦੇ ਵੀ ਹਾਲਾਤ ਖਰਾਬ ਹੋ ਜਾਣਗੇ।
ਹੂੰ ਠੀਕ ਹੈ ਜੀ।
ਨਾਮ ਗੋਬਿੰਦਾ, ਮੈਂ ਨਮੋ ਨਮਾ ਭਾਰਤ ਬੀਜੇਪੀ ਦਾ ਯੁਵਾ ਅਧਿਅਕਸ਼।
ਹੂੰ
ਮੈਂ ਦਸ ਨੰਬਰ ਗਲੀ ਦੇ ਵਿੱਚ ਆਪਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਇੱਥੋਂ ਤੱਕ ਕਿ ਆਪਾਂ ਡੀਸੀ ਨੂੰ ਵੀ ਲੈਟਰ ਪਾਇਆ ਔਰ
ਪਾਣੀ ਬੰਦ ਨਹੀਂ ਆਉਂਦਾ।
ਮਹੀਨੇ ਤੋਂ ਵੀ ਵੱਧ ਹੀ ਹੋ ਚੱਲਿਆ, ਬੜੀ ਪਰੇਸ਼ਾਨੀ ਆ। ਇੱਧਰ ਭਾਜੀ ਆ ਕੈਮਰਾ ਮਾਰਿਓ, ਵੇਖੋ ਬੀਬੀਆਂ ਭੈਣਾਂ ਦੀਆਂ ਬਾਲਟੀਆਂ ਘਰਾਂ ਦੀਆਂ ਖਾਲੀ ਪਈਆਂ ਸਾਰਿਆਂ ਦੀਆਂ।
ਤੇ ਤੁਸੀਂ ਕੰਪਲੇਂਟ ਨਹੀਂ ਕੀਤੀ?
ਬਹੁ
ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਹੁਣ ਤੇ ਇਲੈਕਸ਼ਨ ਦਾ ਦਿਨ ਆ।
ਬਹੁਤ ਬਹੁਤ ਲੀਡਰਾਂ ਨੂੰ ਵੀ ਕਹਿ ਚੁੱਕੇ, ਬੜੇ ਜਾਣਿਆਂ ਨੂੰ ਕਿ, ਲੇਕਿਨ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਤੇ ਇਲੈਕਸ਼ਨ ਵਾਸਤੇ ਆਏ ਨਹੀਂ ਲੀਡਰ? ਆਏ ਨਹੀਂ ਗਲੀਆਂ 'ਚੋਂ ਤੁਹਾਡੇ ਕੋਲ ਵੋਟਾਂ ਮੰਗਣ?
ਲੀਡਰ ਤੇ ਆਉਂਦੇ ਆ, ਪਰ ਪਾਣੀ ਦਾ ਹੱਲ ਕੋਈ ਨਹੀਂ ਕਰਦਾ ਪਿਆ।
ਵੋਟਾਂ ਮੰਗਣ ਆਏ ਸੀਗੇ?
ਵੋਟਾਂ ਹੀ ਮੰਗਣ ਆਉਂਦੇ ਆ, ਹੱਲ ਨਹੀਂ ਕਰਨ ਆਉਂਦੇ ਬਸ।
ਉਦੋਂ ਤੁਸੀਂ ਕੰਪਲੇਂਟ ਨਹੀਂ ਕੀਤੀ? ਕੰਪਲੇਂਟ ਨਹੀਂ ਕੀਤੀ ਵੀ ਪਾਣੀ ਨਹੀਂ ਆਉਂਦਾ?
ਕੰਪਲੇਂਟਾਂ ਵੀ ਕੀਤੀਆਂ ਬਹੁਤ ਸਾਰੀਆਂ, ਡੀਸੀ ਸਾਹਿਬ ਹੁਣਾਂ ਨੂੰ ਵੀ ਲੈਟਰ ਪਾਈ ਆ ਪਾਣੀ ਦੇ ਲਈ, ਪਰ ਫਿਰ ਵੀ ਕੋਈ ਵੀ ਹੱਲ ਨਹੀਂ ਹੋਇਆ ਪਾਣੀ ਦਾ।
ਕੀ ਕਹਿੰਦੇ ਫਿਰ? ਹੂੰ
ਹੁਣ ਮੰਗ ਕੀ ਕਰਦੇ ਆ ਭਾਜੀ?
ਮੰਗ ਇਹ ਕਰਦੇ ਆ ਕਿ ਸਾਡੇ ਦਸ ਨੰਬਰ ਗਲੀ ਦੇ ਵਿੱਚ ਪਾਣੀ ਮਤਲਬ ਕਿ ਆਉਣਾ ਚਾਹੀਦਾ। ਸਾਡੇ ਜਿਹੜੀਆਂ ਪਾਈਪਾਂ ਵਾ ਉੱਚੀਆਂ ਆ ਜਾਂ ਟਿਊਬਵੈੱਲ ਆ, ਜੇ ਉਹ ਖਰਾਬ ਆ ਤਾਂ ਸਹੀ ਕਰਕੇ ਪਾਣੀ ਦਾ ਹੱਲ ਹੋਣਾ ਚਾਹੀਦਾ ਸਾਡਾ।
ਮੇਰਾ ਨਾਮ ਅਮਰਜੀਤ ਕੌਰ ਹੈ, ਦਸ ਨੰਬਰ ਗਲੀ ਦੇ ਵਿੱਚ ਰਹਿਣ ਵਾਲੀ ਹਾਂ। ਸਾਡੇ ਏਰੀਏ ਦੇ ਵਿੱਚ ਡੇਢ ਸਾਲ ਤੋਂ ਪ੍ਰੋਬਲਮ ਆ ਰਹੀ ਹੈ ਪਾਣੀ ਦੀ।
ਹੂੰ
ਡੇਢ ਸਾਲ ਤੋਂ ਵੀ ਕੀ, ਜਦੋਂ ਦੀ ਸ਼ਾਦੀ ਹੋਈ ਅਸੀਂ ਤੇ ਇਹੋ ਕੁਛ ਵੇਖਦੇ ਆਏ। ਇੱਥੇ ਬਾਲਟੀਆਂ ਲੱਗਿਆ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ।
ਹੂੰ
ਜਿਹਦੇ ਘਰ ਵਿੱਚ ਹੈਗਾ ਪਾਣੀ ਸਮਰਸੀਬਲ ਲੱਗਾ ਹੋਇਆ, ਵਿਚਾਰੇ ਉਹਨਾਂ ਦੇ ਘਰੋਂ ਬਾਲਟੀਆਂ ਲੈ ਲੈ ਕੇ ਖੁਦ ਕੀ ਕਿਸੇ ਦੀ ਗੱਲ ਕੀ ਕਰਦੇ, ਅਸੀਂ ਖੁਦ ਸਾਹਮਣੇ ਟੋਟੇ 'ਚ ਲੈ ਕੇ ਆਉਂਦੇ, ਜਿਹਦੇ ਵੱਲ ਵੀ ਆ ਜਾਂਦਾ ਵਾ। ਤੇ ਉਹ ਪਾਣੀ ਛੋਟੇ ਛੋਟੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ, ਉਹਨਾਂ ਨੂੰ ਸੁਬਾਹ ਨਹਾ ਕੇ ਤੇ ਫੇਰ ਹੀ ਭੇਜਾਂਗੇ ਅਸੀਂ। ਬਰੱਸ਼ ਕਰਨ ਜੋਗਾ ਪਾਣੀ ਨਹੀਂ ਹੁੰਦਾ ਕਿਸੇ ਦੇ ਘਰ।
ਤੁਸੀਂ ਕਿਸੇ ਅਧਿਕਾਰੀ ਨੂੰ ਨਹੀਂ ਮਿਲੇ ਵੀ ਪਾਣੀ ਨਹੀਂ ਆਉਂਦਾ ਸਾਡੇ ਇਲਾਕੇ?
ਬੜੇ ਜਾਣਿਆਂ ਨੂੰ ਮਿਲੇ ਆ, ਬਟ ਪਾਣੀ ਦਾ ਸਮੱਸਿਆ ਕੋਈ ਹੱਲ ਹੀ ਨਹੀਂ ਨਾ ਕਰਦਾ।
ਕਹਿੰਦੇ ਕੀ ਉਹ, ਕੀ ਕਾਰਨ ਕੀ ਸਮਝ?
ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ ਵੀ ਮੀਟਿੰਗ ਹੋਈ ਆ।
ਹਾਂਜੀ,
ਅੱਠ ਨੌ ਮਹੀਨੇ ਪਹਿਲਾਂ ਮੀਟਿੰਗ ਹੋਈ, ਸਾਡੀ ਗੱਲ ਇਹੋ ਹੀ ਕਿ ਸਾਡਾ ਪਾਣੀ ਦਾ ਮਸਲਾ ਠੀਕ ਕਰਵਾ ਦਿਓ।
ਕਿਹਨੇ ਨਾਲ ਮੀਟਿੰਗ ਹੋਈ ਸੀ?
ਇੱਥੇ ਜੀਵਨ ਜੋਤ ਦੇ ਆਏ ਸੀਗੇ।
ਜੀਵਨ ਜੋਤ।
ਆਏ ਸੀਗੇ?
ਹਾਂਜੀ, ਅੱਠ ਨੌ ਮਹੀਨੇ ਪਹਿਲਾਂ।
ਕੀ ਕਿਹਾ ਸੀ?
ਹੁਣ ਕਹਿੰਦੇ ਚੋਣ ਨਾ,
ਤੇ ਸੁਣਵਾਈ ਨਹੀਂ ਹੋਈ ਅੱਠ ਨੌ ਮਹੀਨੇ ਤੋਂ?
ਬਸ ਇਹੋ ਵਿਖਾਉਂਦੇ ਆ ਵੀ ਰਿਪੋਰਟ ਕਾਰਡ ਵਿਖਾ ਦਿੰਦੇ ਆ ਵੀ ਏਰੀਆ ਦੇ ਵਿੱਚ ਆਹ ਕੰਮ ਹੋਇਆ, ਉਹ ਕੰਮ ਹੋਇਆ, ਬਟ ਕੋਈ ਕੰਮ ਨਹੀਂ ਹੋਇਆ
ਹੁਣ ਕਹਿੰਦੇ ਚੋਣ ਜਾਬਤਾ ਲੱਗ ਗਈ।
ਤਾਂ ਲੱਗਦਾ ਹੋਇਆ ਵਾ?
ਇੱਥੇ, ਕੋਈ ਕੰਮ ਨਹੀਂ ਹੋਇਆ।
ਨਾ, ਸਾਡੇ ਵਾਸਤੇ ਕੋਈ ਨਹੀਂ ਆਇਆ।
ਅਸੀਂ ਇੱਥੇ ਜੋ ਵੀ ਪਾਣੀ ਦੀ ਸਮੱਸਿਆ ਕਰਨੀ ਕਰਦੀ ਹੋਈ ਆ, ਬਟ ਉਹ ਹੱਲ ਨਹੀਂ ਹੋ ਸਕਦੀ ਇਹਨਾਂ ਕੋਲੋਂ ਮੈਨੂੰ ਲੱਗਦਾ।
ਹੂੰ
ਉਹ ਜਿੱਥੇ ਵੀ ਉਹ ਜਾਂਦੇ ਆਪਣਾ ਰਿਪੋਰਟ ਕਰ ਨਾਲ ਲੈ ਕੇ ਜਾਂਦੇ।
ਰਿਪੋਰਟ ਕਾਰਡ ਹੀ ਵਿਖਾਉਂਦੇ ਵਿਖਾਉਂਦੇ ਆ ਵੀ ਆਹ ਏਰੀਏ ਦੇ ਵਿੱਚ ਆਹ ਕੰਮ ਹੋਇਆ, ਆਹ ਏਰੀਆ।
ਹੂੰ ਹੁਣ ਇਲੈਕਸ਼ਨ ਹੈਗੇ ਆ, ਤੁਸੀਂ ਫੇਰ ਵੋਟ ਪਾਓਗੇ ਉਹਨਾਂ ਨੂੰ?
ਹੁਣ ਜੀਵਨ ਜੋਤ ਜੀ ਦੀ ਗੱਲ ਕਰਦੇ, ਉਹ ਨਹੀਂ, ਹੋਰ ਜਿਹੜਾ ਵੀ ਕੋਈ ਐਮ ਐਲ ਏ ਹੋਊਗਾ, ਕੋਈ ਵੀ ਵੀ ਆਈ ਪੀ ਹੋਊਗਾ, ਉਹਨਾਂ ਨੇ ਇਹੋ ਹੀ ਕਹਿਣਾ ਵਾ। ਜੋ ਸਰਕਾਰ ਨੂੰ ਜੋ ਗੱਲਾਂ ਦਾ ਕੜਾਹ ਉਹ ਬਣਾਉਂਦੇ ਆ, ਗੱਲਾਂ ਦਾ ਕੜਾਹ ਜਨਤਾ ਬਣਾਉਂਦੀ, ਤੁਹਾਨੂੰ ਵੋਟ ਪਾਵਾਂਗੇ।
ਹੁਣ ਫੇਰ ਇਲੈਕਸ਼ਨ ਹੈ, ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ?
ਕੰਮ ਕਰਨ ਵੋਟ ਪਾਵਾਂਗੇ, ਜੇ ਨਾ ਕਰਨਗੇ ਤੇ ਫਿਰ।
ਠੀਕ ਹੈ।
ਲੋਕਾਂ ਦੇ ਬੂਹਿਆਂ ਗਾੜੀ ਇਹ ਧੋਖੇਬਾਜ਼ ਆ ਲੋਕ।
ਨਾਮ ਦੱਸ ਕੇ। ਅੱਛਾ,
ਹਾਂਜੀ, ਨਾਮ ਦੱਸੋ ਜੀ ਆਪਣਾ।
ਮਨਜੀਤ ਕੌਰ ਮੇਰਾ ਨਾਮ।
ਹਾਂਜੀ, ਕਿਹੜਾ ਇਲਾਕਾ, ਕੀ ਸਮੱਸਿਆ ਹੈ?
ਕਿੰਨਾ ਚਿਰ ਤੋਂ ਸਮੱਸਿਆ ਆ ਰਹੀ ਜੀ ਪਾਣੀ?
ਇਹ ਮਕਬੂਲਪੁਰਾ। ਇਹ ਬੜੇ ਚਿਰਾਂ ਦੀ ਆਉਣ ਡਈ ਹੈ, ਤਿੰਨ ਚਾਰ ਸਾਲ ਹੋ ਗਏ ਇੱਥੇ ਇਹੋ ਸਾਲ ਆ।
ਹਾਂ, ਤੇ ਕਦੋਂ
ਜਦੋਂ ਗਰਮੀਆਂ ਆਉਂਦੀਆਂ ਨੇ ਨਾ, ਬਸ ਇਹੀ ਹਾਲ ਹੁੰਦਾ ਪਾਣੀ ਦਾ।
ਹਰ ਗਰਮੀਆਂ ਇਹੋ ਕੰਮ ਹੁੰਦਾ ਵਾ।
ਤੇ ਕਦੋਂ ਲੀਡਰ ਆਂਦਾ ਤੁਸੀਂ ਗੱਲ ਨਹੀਂ ਕਰਦੇ?
ਗੱਲ ਕਰਦੇ ਆ, ਲੀਡਰ ਬਸ ਟਣਕਾ ਕੇ ਗਾਂਹ ਜਾਂਦੇ ਆ,
ਹਾਂ,
ਗੋਂਗਲੇ ਘੱਟਾ ਝਾੜ ਕੇ ਗਾਂਹ ਜਾਂਦੇ ਆ, ਹੋਰ ਕੀ ਕਰਦੇ ਆ?
ਕਿਸੇ ਦਾ ਸੁਣਦੇ ਨਹੀਂ ਆ, ਕਿਸੇ ਦੀ ਗਿਣਦੇ ਨਹੀਂ।
ਕੀ ਕਹਿੰਦੇ ਕੀ ਉਹ?
ਹੋਰ ਕੀ ਕਰਦੇ ਆ?
ਉਹਨਾਂ ਨੇ ਆਪਣੇ ਢਿੱਡ ਭਰਨੇ, ਉਹਨਾਂ ਨੇ ਸਾਡੇ ਗਰੀਬਾਂ ਨੂੰ ਕੀ ਦੇਣਾ
ਹੂੰ
ਕੀ ਦੇਣਾ ਵਾ?
ਹੈ?
ਕਾਰਨ ਕੀ ਸਮਝਦੇ ਜੀ?
ਸਾਡੀਆਂ ਹੀ ਵੋਟਾਂ ਤੇ ਸਾਡੇ ਤੋਂ ਹੀ ਅਮੀਰ ਹੋ ਕੇ ਤੇ ਸਾਨੂੰ ਵੀ ਵੇਖੋ ਧੋਖਾ ਦੇ ਜਾਂਦੇ ਜੇ।
ਧੋਖਾ ਦੇ।
ਠੀਕ, ਕਾਰਨ ਨਹੀਂ ਆ ਰਿਹਾ ਕਿਹੜਾ?
ਪਾਣੀ ਦਾ ਕਾਰਨ ਇਹ ਆ, ਨਿੱਕੇ ਨਿੱਕੇ ਬੱਚੇ ਆ, ਪਾਣੀ ਦੀ ਤੇ ਹਰ ਚੀਜ਼ ਨੂੰ ਜ਼ਰੂਰਤ ਆ, ਹਰ ਕੰਮ ਲਈ।
ਠੀਕ ਹੈ,
ਭਾਂਡੇ ਵੀ ਧੋਵਾਂਗੇ ਪਾਣੀ ਨਾਲ, ਸਬਜ਼ੀਆਂ ਬਣਾਉਣਗੀਆਂ ਬੀਬੀਆਂ, ਹੈ ਨਹਾਉਣ ਧੋਣਗੀਆਂ, ਕੱਪੜੇ।
ਸਕੂਲ ਵੀ ਜਾਣਾ ਬੱਚਿਆਂ ਨੇ, ਨਹਾਉਣਾ ਧੋਣਾ ਵੀ ਆ। ਕਿੱਧਰ ਜਾਣਾ?
ਹੁਣ ਜਿਨ੍ਹਾਂ ਦਾ ਪਰਿਵਾਰ ਵੱਡਾ ਵਾ, ਉਹ ਚਾਰ ਬਾਲਟੀਆਂ ਕੋਈ ਭਰਨ ਦਊਗਾ? ਉਹਨਾਂ ਦੀ ਵੀ ਬਿਜਲੀ ਬਲਣੀ, ਉਹ ਕਿੰਨਾ ਕੁ ਸਾਨੂੰ ਭਰਨ ਦੇਣਗੇ?
ਉਹਦਾ ਹੀ ਬੱਤੀ ਬੰਦ।
ਉਹ ਵੀ ਅਗਲੇ ਅੱਕ ਜਾਂਦੇ।
ਅੱਕ ਜੇ ਨਹੀਂ ਤੇ
ਪਾਣੀ ਤੇ ਆਪਣੇ ਘਰੋਂ ਹੀ ਲਵਾਂਗੇ ਤੇ ਫੇਰ ਹੀ ਗੁਜ਼ਾਰਾ ਹੋਊਗਾ ਨਾ ਇੱਥੇ ਹੈਂ।
ਠੀਕ।
ਆਏ।